Hello, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਦੇਖੋ ਜੀ, ਅੱਜ ਆਪਾਂ ਜਿਹੜੇ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ, ਸਕੂਲੋਂ ਆ ਗਏ ਤਿੰਨ ਢਾਈ ਵਜੇ, ਤੇ ਢਾਈ ਵਜੇ ਆਉਣ ਸਾਰੀ ਹੈ ਜਿਹੜੀ ਮੀਂਹ ਦੀ ਸ਼ੁਰੂਆਤ ਆ ਗਈ। ਆ ਤਾਂ ਨਾ ਨਵਰੀਤ ਕੌਰ ਨੂੰ ਤਾਂ ਹੋਰ ਕੋਈ ਕੰਮ ਨਹੀਂ ਹੈਗਾ। ਹੁਣ ਮੀਂਹ ਨਹਾਉਣ ਵਾਲਾ ਮੌਸਮ ਹੈ ਨਹੀਂਗਾ। ਸਕੂਲ ਸੀਗੇ ਜਦੋਂ ਆਪਾਂ ਉੱਥੇ ਆ ਗਿਆ ਸੀਗਾ ਇੱਕ ਕੁ ਵਜੇ ਮੀਂਹ, ਪਰ ਆਪਾਂ ਜਦੋਂ ਇੱਥੇ ਉਤਰੇ ਮੀਂਹ ਹੈ ਨਹੀਂ ਸੀਗਾ। ਹਾਂ ਦੇਖੋ, ਠੰਡਾ ਠੰਡਾ ਬਈ ਚੜ੍ਹਦੀ ਭਾਦੋ, ਅੱਜ ਭਾਦੋ ਦੀ ਸੰਗਰਾਂਦ ਆ ਹਨਾ। ਤੇ ਭਾਦੋ ਨੂੰ ਵਿਚਾਰੀ ਨੂੰ ਚੱਲ ਕਹਿ ਦਿੰਦੇ ਹੁੰਦੇ ਭਾਦੋਂ ਦੀ ਤਿੜਕੀ, ਪਤਾ ਨੀ ਕੀ ਕਹਿੰਦੇ ਹੁੰਦੇ, ਮੈਨੂੰ ਤਾਂ ਪਤਾ ਨੀ ਸੱਸ ਦੀ ਝਿੜਕੀ ਕੀ ਕੁਛ ਜਿਹਾ ਹੁੰਦਾ ਵੀ ਭਾਦੋ ਚ ਇਹ ਕਹਿ ਦਿੰਦੇ ਭਾਦੋ ਹਨਾ ਚੰਗਿਆੜੇ ਉੜਦੇ, ਕਹਿ ਦਿੰਦੇ ਧੁੱਪੇ ਨੀ ਆਪਾਂ ਜਾ ਸਕਦੇ। ਤੇ ਪਰ ਚਲੋ ਜੀ, ਮੈਂ ਕਿਹਾ ਠੰਡੀ ਠੰਡੀ ਭਾਦੋ ਦੀ ਸਵੇਰ ਬਣਾਤੀ ਅੱਜ ਦਿਨ, ਜਾਣੀ ਕਿ ਸਵੇਰ ਨਹੀਂ ਸੌਰੀ ਦਿਨ ਹੋ ਗਿਆ, ਢਾਈ ਵੱਜ ਗਏ ਆਪਣੇ। ਤੇ ਪਾਪੇ ਨੇ ਨਾਲ ਦੀ ਨਾਲ ਪਸ਼ੂ ਵੀ ਬਾਹਰ ਕੱਢ ਤੇ ਵੀ ਚੱਲ ਨਹਾ ਲੈਣੀਆਂ ਗਾਈਆਂ। ਚਲੋ ਬਹੁਤ ਸੋਹਣਾ ਮੌਸਮ ਹੋ ਗਿਆ। ਆਈਂ ਬਸ ਕਿਨ ਮਿਨ ਕਿਨ ਮਿਨ ਦੇ ਨਾਲ ਜਿਹੜੇ ਚਾਰ ਪੰਜ ਦਿਨ ਆ ਜਿਹੜੇ ਜਾਣੀ ਕਿ ਮੌਸਮ ਠੰਡਾ ਹੀ ਹੋ ਜਾਂਦਾ, ਦਿਨ ਟੱਪ ਜਾਂਦੇ ਆ। ਗਰਮੀ ਅੱਜ ਦੋ ਕੁ ਦਿਨਾਂ ਦੀ ਹੁਣ ਜਿਹੜੀ ਗਰਮੀ ਵੀ ਇੰਨੀ ਕੁ ਜ਼ਿਆਦਾ ਸੀ, ਬਾਹਲੀ ਜ਼ਿਆਦਾ ਗਰਮੀ ਸੀਗੀ, ਹੁਮਸ ਜੀ ਜਾਣੀ ਕਿ ਉਦਾਂ ਹੀ ਬਣ ਗਈ ਸੀਗੀ। ਪਰ ਹੁਣ ਚਲੋ ਮੀਂਹ ਆ ਗਿਆ, ਸੋਹਣਾ ਸੋਹਣਾ ਮੌਸਮ ਬਣ ਗਿਆ, ਬੱਦਲਬਾਈ ਪੂਰੀ। ਚੁੱਪ ਕਰ ਜਾ, ਕਿਉਂ ਰੌਲਾ ਪਾਇਆ? ਸਾਰੇ ਬੂਟੇ ਵਧੀਆ ਪਾਣੀ ਨਾਲ ਭਰ ਜਾਣਗੇ। ਹੋ ਜੀ, ਕਿੱਡਾ ਸੋਹਣਾ ਕਰਤਾ ਮੌਸਮ, ਬੁਲਬੁਲਿਆਂ ਵਾਲਾ ਮੀਂਹ ਆ ਗਿਆ। ਠੰਡੀ ਠੰਡੀ ਹਵਾ ਨਾਲ ਹੀ ਮੀਂਹ ਦਾ ਤਾਂ ਵਧੀਆ ਲੱਗਦਾ। ਜਦੋਂ ਮੀਂਹ ਬੰਦ ਹੁੰ ਆਹ ਹਵਾ ਬੰਦ ਹੁੰਦੀ ਆ ਨਾ, ਫੇਰ ਨੀ ਮੀਂਹ ਪੈਂਦੇ ਦਾ ਪਤਾ ਲੱਗਦਾ। ਮੈਂ ਕਿਹਾ ਤਾਂ ਭਾਦੋ ਠਾਰਤੀ ਠਾਰਤੀ।
ਹੂੰ ਪਹਿਲੀ ਵਾਰ ਪਹਿਲੀ ਵਾਰ ਲੱਗ ਗਿਆ।
ਹਾਂ,
ਪੰਦਰਾਂ ਪਾਉ।
ਦੇਖੀ ਜਾਂਦੀ ਆ, ਪੰਦਰਾਂ ਪਾਊਗਾ ਕਦੋਂ
ਅੱਗੇ ਤਾਂ ਆਖਦੇ ਜਿਵੇਂ ਪਹਿਲੀ ਵਾਰ ਤੋਂ ਬਾਅਦ ਪੰਦਰਾਂ ਪਾਉਂਦਾ।
ਹੈ।
ਅੱਗੇ ਤਾਂ ਆਦਮੀ ਚੜ੍ਹਦੇ ਮਹੀਨੇ ਪਾਉਣ ਲੱਗ ਗਏ, ਪੰਦਰਾਂ ਦਾ ਹੀ ਪਾਉ।
ਠੀਕ ਹੈ। ਲਓ ਜੀ, ਰਾਜਵੀਰ ਤਾਂ ਪਹੁੰਚ ਗਈ ਹੈ, ਕਰਤੀ ਹੈ ਰੱਖੜੀ ਦੀ ਸ਼ੁਰੂਆਤ, ਰੱਖੜੀ ਬੰਨਣ ਆ ਰਹੀ ਹੈ। ਤੇ ਕੋਈ ਗੱਲ ਨਹੀਂ, ਚੱਲੀਏ ਉਧਰ। ਲਓ ਜੀ, ਮਨਪ੍ਰੀਤ ਪਹੁੰਚ ਗਈ ਰੱਖੜੀ ਬੰਨਣ ਤੇ ਮਨਪ੍ਰੀਤ ਨੇ ਐਤਕੀ ਕੀਤੀ ਹੈ ਪਹਿਲਾਂ ਸ਼ੁਰੂਆਤ। ਵਿਆਹ ਤੋਂ ਬਾਅਦ ਮਨਪ੍ਰੀਤ ਦੀ ਪਹਿਲੀ ਰੱਖੜੀ ਹੈ। ਹਮ, ਚੱਲ ਗੀਤ ਗਾਇਆ ਰਾਜੀ।
ਵੀਰਾ ਰੱਖੜੀ ਬਣੇ ਦਿਆ ਕਿਵੇਂ ਜਾਂਦਾ?
ਰੱਖੜੀ ਦੇ ਤਾਂ ਵੈਸੇ ਕੋਈ ਗੀਤ ਨਹੀਂ ਆਉਂਦੇ।
ਆ ਵੀ ਲਿਆਓ।
ਹਾਂ,
ਇਹ ਨਾ ਥੋੜੀ ਜਿਹੀ ਹੋਰ ਛੋਟੀ ਰਹਿ ਗਈ,
ਚੈਨ ਛੋਟੀ ਸੀ।
ਚੈਨ ਛੋਟੀ ਰਹਿ ਗਈ ਥੋੜੀ ਜਿਹੀ।
ਆ ਬੰਦ ਕਰੀ ਮੰਮੀ।
ਨਹੀਂ ਹੁਣ ਮੈਂ ਤਾਂ ਚੱਕ ਕੇ ਲੈ ਸਮਾਨ ਲਗਾ ਲੈ ਨਹੀਂ ਲਾਉਂਦੀ ਕਿੱਧਰ ਹੁਣ ਬੰਦ ਹੈ।
ਹਾਂ ਵਾਲੇ ਨੂੰ, ਹਾਂ ਉਹਦਾ ਪੁੱਠਾ ਮੁੜ ਕੇ ਦੇਖ ਕੇ।
ਮੈਂ ਕੋਣ ਵੀ ਨੇ ਬਣਾ ਰੱਖੇ ਸੋਹਣੇ
ਹਾਂ,
ਅੱਗੇ ਤਾਂ।
ਲਓ, ਹੋ ਗਿਆ ਸ਼ਗਨ।
ਆਏ ਤੇਰੀ ਵਾਰੀ ਆ ਗਈ।
ਬਣਾ ਨਾ।
ਉਧਰ ਬਣਾਊਗਾ,
ਉਧਰ ਵੀ ਜੀ ਬਲੌਗ ਹੀ ਬਣਨਾ।
ਉਧਰ ਵੀ ਵਲੌਗ ਹੀ ਬਣਨਾ।
ਹਾਂ, ਉਹਦੇ ਵੀ ਬਲੌਗ। ਹਾਂ, ਬਣਾ ਬਈ। ਵਾਹ, ਨਾਲੇ ਖਵਾ ਸਾਰਿਆਂ ਨੂੰ ਬਰਫੀ।
ਇਹ ਭਾਈਦਾ ਭਾਈਦਾ ਹੈ।
ਹਾਂ, ਕੋਈ ਨੀ, ਉੱਧਰ ਆ ਜਾਂਗੇ ਫੋਨ ਲੈ ਕੇ।
ਖਾ ਲਾ।
ਲਿਆਉਣੀ ਮੈਂ ਚਾਹ ਬਣਾ ਕੇ ਲਿਆਉਣੀ, ਬਣਾਉਣੀ ਆ।
ਚਾਹ ਲਿਆਓ।
ਖਾ ਲਓ।
ਉਧਰ ਵੀ ਬਲੌਗ ਹੀ ਬਣਨਾ ਹੈ, ਸੰਗ ਹੈ।
ਖਾ ਲਓ ਪੁੱਤ।
ਹਾਂ,
ਹੂੰ ਖਾ ਲਾ ਲਾ ਐਡੀ ਛੇਤੀ ਕਦ ਨਾ ਰੱਜ ਗਈ? ਮੈਂ ਤਾਂ ਮਾੜਾ ਜਿਹਾ ਨਹੀਂ ਰੱਜ ਗਈ।
ਇੱਧਰ ਬੈਠੀਆਂ ਫੋਨ ਦੇਖੀ ਜਾਂਦੀਆਂ। ਤੇਰਾ ਪਰਸ ਆ,
ਅੰਦਰ ਬੈਠੀਆਂ ਇਸ ਇੱਧਰ ਵਿੱਚ
ਪਰਸ ਤੇ ਵਿੱਚ ਰਹਿ ਗਿਆ। ਕਿੱਧਰ ਗਈਆਂ ਉਹ?
ਆ ਬੈਠੀਆਂ।
ਨਹੀਂ ਆ ਜਾ, ਰਾਜੇ ਜਾਂਦੀ ਆ।
ਉਹ ਬਾਗੀ ਮਤ
ਇੱਧਰ ਕੀ ਖਿਲਾਰਨ ਪਾਈ ਬੈਠੀਆਂ ਹੋਣਾ ਇੱਥੇ।
ਮੈਂ ਤਾਂ ਐਂ ਕਰਦੇ ਆ, ਪਤਾ ਨਹੀਂ ਕੀ ਦਾ ਕੁਛ ਕਰਦੇ ਆ।
ਚਲੋ।
ਹਾਂ, ਲੈ ਜਾ ਉਹਨੂੰ ਸੱਦ ਲਾ ਵੱਡੀ ਬਸ ਮੈਂ ਜਾ ਕੇ ਬੰਦ ਕਰ ਦਿੰਦੇ।
ਹੂੰ ਹੁਣ ਲੈ ਕੇ ਗਿਆ। ਦੇਖ ਇੱਧਰ ਦਿਖਾ ਦੇ ਸੂਟ ਖੜ ਕੇ। ਸੋਹਣੀ ਆ ਮੈਚਿੰਗ ਸਾਰੇ, ਬਹੁਤ ਸੋਹਣਾ ਲੱਗਦਾ। ਨੀਚੇ ਆ ਪੁੱਤ, ਨੀਚੇ।
ਕਹੀ ਲਿਆ ਯਾਰ ਆਪਣੀ ਇੱਕ ਛੋਟੀ।
ਮੀਂਹ ਪੈ ਕੇ ਇਦੋਂ ਵੱਧ ਗਰਮੀ ਹੋ ਗਈ। ਵਾਲੀ ਹੁਮਸ ਜੀ ਹੋਈ ਪਈ, ਹਵਾ ਨਹੀਂ ਨਾ ਚੱਲਦੀ ਜਮਾ ਵੀ।
ਉਹ ਰੋਜ਼ ਧੋਣੀ ਪੈਂਦੀ ਇਹਨੂੰ। ਹੋਰ ਮੈਂ ਡਰਦਾ ਚਾਚੇ ਤੋਂ ਧੋਈ ਜਾਂਦਾ, ਮੈਂ ਤਾਂ ਡਰਦਾ ਚਾਚੇ ਤੋਂ ਧੋਈ ਜਾਂਦਾ ਹੁਣ। ਰਾਤ ਨੂੰ ਵੇਖੀ ਮੈਂ
ਠੀਕ ਹੈ ਵੀਰੇ,
ਆਜ ਤਾਂ ਸਰਦੀ ਆਊਗੀ, ਸਰਦੀ ਆਊਗੀ ਤੜਕੇ ਹੁਣ।
ਤੈਨੂੰ ਪਤਾ ਨਾ ਚਾਚੀ ਕੀ ਹੈ, ਕਹੀ ਕਿਹਦੀ ਹੈ, ਚਾਚੇ ਕੀ ਹੈ।
ਠੀਕ ਹੈ।
ਮੈਂ ਕਿਹਾ
ਹੂੰ।
ਚੱਲ ਠੀਕ ਹੈ।
ਨਵੂ ਆ ਜਾ ਪੁੱਤ,
ਫਿਰ ਤੜਕੇ ਮੈਂ ਚੱਕਿਆ, ਤੜਕੇ ਫਿਰ ਤੋਂ।
ਆ ਜਾ। ਆ ਦਿਖਾਈ ਤਾਂ ਬਚ ਗਈ ਬਾਬਾ, ਇਹਦੀ ਡੰਡੀ ਟੇਢੀ ਕਰ ਗਈ।
ਫਿਰ ਮੈਚ ਕਿਵੇਂ ਹੋ ਗਿਆ ਨਾ ਮੀਂਹ
ਮਜ਼ਬੂਤ ਸੀ, ਟੁੱਟਿਆ ਨਹੀਂ।
ਹੂੰ, ਇਹ
ਉੱਥੋਂ
ਹਾਂ ਜੀ,
ਯਾਰ ਇਸ ਮੁੱਟੇ ਰੱਖੀ ਜਾਂਦੀ ਹੈ।
ਆਪਣਾ ਅਮਰੂਦ ਕਿਹਨੇ ਤੋੜਿਆ?
ਅਸੀਂ
ਮੇਰੇ ਮਗਰੋਂ ਤੋੜ ਕੇ ਖਾ ਗਏ ਕੋਈ ਗੱਲ ਨਹੀਂ।
ਬੜਾ ਸਵਾਦ ਇਹਨਾਂ ਦੀ ਖਾਂਦੀ ਸੀ,
ਉਹ ਤੋਤੇ ਖਾਣ ਲੱਗ ਗਏ ਸੀ ਉਹਨੂੰ।
ਮੇਰੀ ਖਾਂਦੀ ਸੀ।
ਮੇਰੇ ਮਗਰੋਂ ਅਮਰੂਦ ਤੋੜ ਕੇ ਖਾ ਗਏ ਕੋਈ।
ਹਾਂਜੀ, ਹੁਣ ਜਾਂਦੇ ਆ ਭੂਆ ਹੋਰੇ ਉੱਧਰ, ਆਪਦੇ ਘਰੇ ਜਾਂਦੇ ਆ।
ਕਿੰਨੀ ਗਰਮੀ ਕਰਤੀ।
ਆ ਯਾਰ ਦਾ ਫੇਰ ਬਾਈ ਮੈਂ ਇੱਧਰ ਨੂੰ ਬੱਦਲ।
ਚਲੋ ਜੀ, ਚਲੀਏ, ਤੁਰ ਗਏ ਹੁਣ ਉਧਰ ਰਹਿਣੀ ਹੈ। ਸੁਖਜਿੰਦਰ ਦੀ ਰੱਖੜੀ ਬੰਨਣੀ ਹੈ, ਪਹਿਲਾਂ ਇੱਧਰ ਆਈ ਸੀ। ਕੱਲ ਤਾਂ ਆਪਾਂ ਗਏ ਸੀ ਤੀਆਂ ਤੇ ਹਨਾ, ਨੱਚੀ ਗਏ ਵਧੀਆ। ਤੇ ਅੱਜ ਘਰੇ ਆ ਰਾਜੇ ਆਈ ਸੀ ਹਨਾ ਰੱਖੜੀ ਬੰਨਣ, ਰੱਖੜੀ ਬੰਨ ਕੇ ਉਹ ਚਲੀ ਗਈ, ਉੱਧਰ ਗਈ। ਇਹ ਤੋਂ ਬਾਅਦ ਕੰਮ ਕਾਰ ਬਸ ਆਪਦੇ ਸਟਾਰਟ ਕਰ ਲਏ ਸੀਗੇ, ਕੱਪੜੇ ਧੋਈ ਜਾਂਦੇ ਸੀਗੇ। ਤੇ ਅੱਜ ਤੜਕੇ ਦੀਆਂ ਨਾ ਮੇਰੇ ਸੱਟਾਂ ਹੀ ਵੱਜੀ ਜਾਂਦੀਆਂ, ਪਤਾ ਨਹੀਂ ਕੀ ਹੋਇਆ। ਸੁਬਾਹ ਮੇਰੇ ਸਾਰਾ ਤੇ ਮੇਰੇ ਨਾ ਆਹ ਵਾਲਾ ਨਹੁੰ ਲੈ ਗਿਆ,
ਮੰਮਾ, ਤੁਹਾਡੀ ਸੱਟ ਕਿਵੇਂ ਵੱਜ ਗਈ? ਦਿਖਾਇਓ।
ਕੱਚਾ ਨਹੁੰ ਲੈ ਗਿਆ, ਇੰਨਾ ਕੁ ਜ਼ਿਆਦਾ ਇਹ 'ਚ ਦਰਦ ਕਰਦਾ, ਦੇਖਣ 'ਚ ਤਾਂ ਥੋੜਾ ਜਿਹਾ ਲੱਗਦਾ ਬਟ ਜ਼ਿਆਦਾ ਸੀਗਾ, ਪੀੜ ਇੰਨੀ ਕੁ ਜ਼ਿਆਦਾ ਹੁੰਦੀ ਸੀ। ਤੇ ਹੁਣ ਰਹਿੰਦੀ ਹੁੰਦੀ ਸੱਟ ਖਾ ਲਈ, ਲਹੂ ਲਹਾਨ ਹੋਇਆ ਪਿਆ ਮੇਰਾ ਐ ਗਿੱਟਾ।
ਇੱਕ
ਗੇਟ ਖੋਲ ਕੇ ਜਾਣ ਲੱਗ ਗਈ।
ਮੰਮਾ,
ਹਾਂ,
ਸੱਟ ਕਿਵੇਂ ਵੱਜੀ ਹੈ ਦੱਸੋ?
ਮੈਂ ਆ ਗੇਟ ਖੋਲ ਕੇ ਜਾਣ ਲੱਗੀ ਸੀਗੀ ਆਪਣਾ ਬਰਾਂਡੇ ਵਾਲਾ, ਤੇ ਗੇਟ ਪਿੱਛੇ ਹੀ ਆ ਗਿਆ ਤੇ ਫਿਰ ਸਾਰੇ ਮੇਰੇ ਤੇ ਪੁੱਤ ਖੋਲਿਆ ਸੀਗਾ, ਪਤਾ ਹੀ ਨਹੀਂ ਲੱਗਿਆ ਕਿਵੇਂ ਆਏ ਵੱਜੀ ਸੱਟ।
ਤੇ ਫਿਰ ਦੂਸਰਾ ਕਿਉਂ ਨਹੀਂ ਖੋਲਦੇ?
ਮੈਂ ਹਾਰ ਕੇ ਮੈਨੂੰ ਦੇਖਦੀ ਹੂੰ
ਉਹ ਤਾਂ ਐਂ ਪਿੱਛੇ ਵੱਜਦਾ, ਉਹ ਤਾਂ ਐਂ ਵੱਜਦਾ ਪਿੱਛੇ।
ਹੁਣ ਤਾਂ ਮੈਂ ਤੇਲ ਲਾ ਲਿਆ, ਇੰਨਾ ਕੁ ਜ਼ਿਆਦਾ ਲਹੂ ਲਹਾਣਾ ਸਾਰਾ ਐਂ ਛਿੱਲ ਕੇ ਲੈ ਗਿਆ, ਇੰਨਾ ਜ਼ਿਆਦਾ ਅੱਡੀ ਹੈ ਜਿਹੜੀ ਲਹੂ ਲਹਾਣ ਹੋਈ ਪਈ ਹੈ। ਅੱਜ ਸੁਬਾਹ ਦੇ ਸੱਟਾਂ ਖਾਣ ਲੱਗੀ ਅੱਜ ਮੈਂ। ਇੱਕ ਅੱਜ ਇੰਨੀ ਕੁ ਜ਼ਿਆਦਾ ਗਰਮੀ ਹੋਈ ਪਈ ਹੈ, ਇੰਨੀ ਕੁ ਜ਼ਿਆਦਾ ਗਰਮੀ, ਪਹਿਲਾਂ ਸਮਾਂ ਦੇ ਮੀਂਹ ਆ ਗਏ ਸੀ, ਮੀਂਹ ਤੋਂ ਬਾਅਦ ਇੰਨੀ ਕੁ ਜ਼ਿਆਦਾ ਹੁਮਸ ਬਣ ਗਈ ਹੈ ਕਿ ਜਮਾਂ ਵੀ ਹਵਾ ਨਹੀਂ ਚੱਲਦੀ ਹੈਗੀ ਗੀ। ਮੈਂ ਕੱਪੜੇ ਧੋ ਕੇ ਕੁਛ ਕੁ ਸੁੱਕਣੇ ਪਾਉਣ ਆਈ ਸੀ ਤੇ ਹਜੇ ਮਸ਼ੀਨ ਚੱਲੀ ਜਾਂਦੀ ਹੈ। ਮੈਂ ਕਿਹਾ ਚਲੋ ਦੋ ਮਿੰਟ ਬਹਿਨੇ ਆ, ਪਸੀਨਾ ਸੁਕਾਉਣੇ ਆ। ਅੱਗੇ ਤਾਂ ਤੀਆਂ ਦੇ ਮਾਰੇ ਭੱਜ ਜਲਦੀ ਜਲਦੀ ਕੰਮ ਕਰਕੇ ਤੇ ਭੱਜ ਜਾਂਦੇ ਸੀਗੇ।
ਅੱਜ ਸੱਟਾਂ ਹੀ ਖਾਈ ਜਾਂਦੇ ਹੋ।
ਹੈਂ,
ਅੱਜ ਸੱਟਾਂ ਹੀ।
ਅੱਜ ਸੱਟਾਂ ਖਾਈ ਜਾਂਦੀਆਂ, ਸਹੀ ਗੱਲ ਹੈ।
ਸਵੇਰੇ ਛੁੱਟੀ ਆ।
ਕੀ ਚਾਹੀਦਾ ਤੈਨੂੰ? ਰੱਖੜੀ ਫਿਰ ਪਹਿਲਾਂ ਨਹੀਂ ਦੱਸਦੀ ਹੁੰਦੀ, ਜਦੋਂ ਦੁਕਾਨ ਤੇ ਜਾ ਕੇ ਆ ਜਾਂਦੇ ਉਦੋਂ ਗੱਲ ਕਰਦੀ ਹੈਗੀ ਤੂੰ।
ਅਰਮਾਨ ਸੁੱਕ ਜਾ।
ਲਓ ਜੀ, ਟਾਈਮ ਹੋ ਗਿਆ ਸਾਢੇ ਛੇ ਦਾ ਤੇ ਕੰਮ ਕਾਰ ਆਪਣੇ ਹਜੇ ਚੱਲੀ ਜਾਂਦੇ, ਕੱਪੜੇ ਧੋਈ ਜਾਂਦੇ ਸੀਗੇ।
ਸਾਢੇ ਦਸ, ਸਾਢੇ ਛੇ।
ਤੇ ਮੌਸਮ ਵੀ ਦੇਖੋ, ਸਾਢੇ ਗਿਆਰਾਂ ਨਾ ਕਿਤੇ ਕੁਛ ਹੋਰ ਬੱਦਲ ਆ ਜਿਹੜਾ ਪੂਰਾ ਬਣ ਕੇ ਆ ਗਿਆ। ਹੁਣ ਮਾੜਾ ਹੀ ਜੀ ਮਾੜੀ ਜੀ ਹਵਾ ਚੱਲੀ ਹੈ। ਲਓ ਜੀ, ਪਹਿਲਾਂ ਤਾਂ ਆਪਾਂ ਗਿੱਧੇ ਵਾਲੇ ਵਲੌਗ ਪਾਏ ਸੀ ਤੇ ਅੱਜ ਆਪਾਂ ਪਾਉਣੇ ਆ ਕੰਮਾਂ ਕਾਰਾਂ ਵਾਲੇ। ਅੱਜ ਆਟਾ ਵਗੈਰਾ ਆਪਾਂ ਗੁੰਨਤਾ, ਮੰਮੀ ਗਈ ਹੈ ਕਿਸੇ ਦੇ ਘਰੇ ਤੇ ਸਬਜ਼ੀ ਮੰਮਾ ਮੰਮੀ ਬਣਾ ਗਈ ਸੀਗੇ ਆਲੂ ਮਟਰਾਂ ਦੀ, ਹਾਂ ਸੌਰੀ ਗਾਜਰਾਂ ਮਟਰ। ਪਰ ਗਾਜਰਾਂ ਦੀਆਂ ਪਤਾ ਨਹੀਂ ਕਿਉਂ ਲਿਆਉਂਦੇ ਹੈਗੇ, ਵਧੀਆ ਨਹੀਂ ਹੈਗੀਆਂ ਗੀਆਂ, ਉਹੀ ਆ ਗਿਆ ਹੈ ਤਾਂ ਨਰੜਿਆਂ ਜਿਹੀ ਵਾਲੀਆਂ। ਤੇ ਚਲੋ ਜੀ, ਆਪਣਾ ਉਧਰਲਾ ਕੰਮ ਨਿਬੇੜਿਆ ਪਿਆ ਤੇ ਅੱਜ ਇਹ ਹੁਣ ਘਰੇ ਹੈਗੇ ਆ, ਇਹ ਨਿਬੇੜਨਗੇ ਪਸ਼ੂਆਂ ਦਾ ਤੇ ਆਪਾਂ ਚੱਲੇ ਆਂ ਆਪਣੇ ਝਾੜੂ ਪੋਚੇ ਵੱਲ।
ਓਏ ਮੇਰੀ ਗੱਲ ਸੁਣੋ,
ਹਾਂਜੀ,
ਸਿਮੂ ਪੜ ਕਰੀ ਜਾਂਦੀ।
ਸਿਮ ਪਾਠ ਕਰੀ ਜਾਂਦੀ
ਹੂੰ ਹੂੰ
ਉਹਨਾਂ ਰੀਸ ਨਾਲ ਲੱਗ ਜਾਂਦੀ ਹੁੰਦੀ ਕਰਨ। ਪੁੱਤ ਲਾਈਟ ਛੱਡੀ, ਚੱਲ ਮੈਂ ਲਿਆਉਣੀ ਆ ਬਾਲਟੀ।
ਚੱਲ ਵਧੀਆ।
ਹਾਂ ਵਧੀਆ ਪਾਠ ਕਰਦੀ ਆ। ਤੇ ਬਾਲਟੀ 'ਚ ਪਾਣੀ ਪਾ ਕੇ ਪੋਚਾ ਲਾ।
ਨਹੀਂ ਆ ਜੇ ਗਈ।
ਬਾਹਰ ਹੀ ਕਰ ਦੋ, ਅੰਦਰ ਕਿਉਂ ਕਰਨੀ ਆ ਗਈਆਂ? ਇੱਥੇ ਕਰ ਦੋ, ਕੂਲਰ ਲਾ ਦੋ,
ਜੇ ਮੀਂਹ ਆਵੇ ਤਾਂ ਨਹਾ ਲੈਣੀਆਂ, ਨਾ ਮੁੱਕ ਨੂੰ ਚਮਕੌੜਾ ਲੱਗ ਜਿਓ।
ਨਹਾ ਲੈਣਗੀਆਂ ਜਦੋਂ ਮੀਂਹ ਆ ਗਿਆ।
ਜੇ ਤੂੰ ਅੰਦਰ ਨੀਵਾ ਪਾ ਕੇ ਰੱਖਣਾ ਤਾਂ ਅੰਦਰ ਪਾ ਦੇ, ਬਾਹਰ ਨਾ ਪਾ।
ਤੜਕੇ ਮੈਨੂੰ ਫੇਰ ਦੁਬਾਰੇ ਚੱਕਣਾ ਪਊਗਾ।
ਮੈਂ ਤਾਂ ਰਲਾਉਣਾ ਤਾਂ ਦਾਣਾ ਹੈ, ਕਿੱਥੇ ਰਲਾਵਾਂ ਦੱਸੋ?
ਹਾਂ ਬਾਹਰ ਹੀ ਲਾ ਦੋ, ਜੇ ਮੀਂਹ ਆ ਗਿਆ ਤਾਂ ਕੋਈ ਗੱਲ ਨਹੀਂ, ਢਕਿਆ ਜਾਊਗਾ,
ਮੈਨੂੰ ਐ ਨਾ ਵੀ ਜੇ ਮੀਂਹ ਤਾਂ ਆਊਗਾ ਰਾਜ ਵੀ ਲਾ ਕੇ ਜਿਹੜੇ ਹਿਸਾਬ ਤੇ ਮਾਹੌਲ ਬਣਿਆ ਪਿਆ।
ਤੇ ਢਕਿਆ ਜਾਊਗਾ। ਮੁੜ ਕੇ ਤੜਕੇ ਨਾ ਮੈਨੂੰ ਦਫੰਦੜ ਹੋ ਜਾਂਦਾ ਵਾ।
ਦਫੰਗੜ ਹੁੰਦਾ, ਦਫੰਗੜ।
ਤੇ ਕੀ ਹੁੰਦਾ? ਦਫੰਗੜੀ ਕਿਹਾ ਮੈਂ?
ਮੈਂ ਦਫੰਦੜ ਗਈ ਨਹੀਂ ਕਿਤੇ, ਦਫੰਦੜ
ਨਾ, ਦਫੰਦੜ ਵੀ ਨਹੀਂ ਹੁੰਦਾ ਹੈਗਾ, ਕੁਛ ਹੋਰ ਹੁੰਦਾ।
ਦਫੰਗੜ ਹੁੰਦਾ, ਪਤੰਗੜ ਪਤੰਗੜ ਉਹ ਤਾਂ ਹੁਣ ਬਾਹਰ
ਪਤੰਗੜ ਨਾ ਉਧਰੋਂ ਚੱਕਣਾ ਪਊਗਾ ਪੱਠੇ, ਉੱਥੋਂ ਮੈਨੂੰ ਚੱਕ ਕੇ ਫੇਰ ਮੈਨੂੰ ਇੱਧਰ ਪਾਉਣੇ ਪੈਣਗੇ।
ਹੁਣ ਉੱਥੋਂ ਤੈਨੂੰ ਪੱਟਣੇ ਸੌਖੇ ਆ,
ਸੌਖੇ ਤਾਂ ਹੈ, ਤੜਕੇ ਬੁੜੀਆਂ ਦੇ ਕਹਿਣ ਵਾਂਗੂ ਹੱਡ ਖਿਲਰੇ ਹੁੰਦੇ ਆ।
ਹੱਡ ਤਾਂ ਖਿਲਰੇ ਹੁੰਦੇ ਤੇਰੇ, ਹੱਡ ਖਿਲਰੇ ਮੈਂ ਤਾਂ ਖਿਲ ਥੋੜੇ ਤਾਂ ਖਿਲਰੇ ਹੀ ਰਹਿੰਦੇ ਆ।
ਹੋਰ ਕੀ ਕਰੀਏ ਫਿਰ ਬਈ, ਨੱਚ ਨੱਚ ਕੇ ਤੇ ਲੱਤਾਂ ਦੁਖਣ ਲਾ ਲਈਆਂ ਅੱਜ ਸੱਚੀ, ਇੰਨੀਆਂ ਲੱਤਾਂ ਦੁਖੀਆਂ ਬਾਲੀਆਂ ਜ਼ਿਆਦੇ। ਚਲੋ ਤੁਸੀਂ ਨਿਬੇੜੋ ਕੰਮ ਮਾੜੇ ਮਾੜੇ ਨਾਲ ਨਾ ਇੰਨਾ ਜ਼ਿਆਦਾ ਕਵੇਲਾ ਹੋ ਜਾਂਦਾ। ਮੈਂ ਤਾਂ ਪੋਚਾ ਲਾਉਣੀ ਆ, ਫੇਰ ਆਪਾਂ ਵਲੌਗ ਨੂੰ ਕੰਟੀਨਿਊ ਕਰਦੇ ਹਾਂ। ਹਾਏ ਟੂਟੀ, ਹਾਏ ਨਿੰਬੂ ਭੁੱਲੇ ਹੀ ਸੱਚ ਮੈਂ।
ਹਾਂ, ਨਿੰਬੂ ਲੈ ਕੇ ਆਓ।
ਨਾਲ ਲੈ ਕੇ ਆ ਪੁੱਤ, ਹੈਲਪ ਕਰ। ਲੋ ਜੀ, ਆਪਾਂ ਬਣਾਈ ਅੱਜ ਸਬਜ਼ੀ ਗਾਜਰਾਂ ਮਟਰ, ਗਾਜਰਾਂ ਮਟਰ।
ਆਲੂ ਗਾਜਰਾਂ ਮਟਰ ਕਿ ਆਲੂ ਮਟਰ?
ਪਰ ਗਾਜਰਾਂ ਉਹ ਨਹੀਂ ਹੈਗੀਆਂ ਹਜੇ ਹਨਾ,
ਆਲੂ ਮਟਰ
ਹੂੰ, ਇਹ ਤਾਂ ਸਟੋਰ ਵਾਲੀ ਆ।
ਪਰ ਜਿਹੜੀ ਘਰ ਦੀ ਸਬਜ਼ੀ ਹੁੰਦੀ ਘਰ ਦੀ ਹੁੰਦੀ ਹੈ ਹਨਾ। ਤੇ ਚਲੋ ਜਿਹੜੀ ਆ ਗਈ ਸਬਜ਼ੀ ਵਧ ਗਈ ਆ। ਹੁਣ ਸਬਜ਼ੀਆਂ ਦਾ ਤਾਂ ਕੋਈ ਨਾ ਥੇ ਹੀ ਨਹੀਂ, ਇੰਨੀ ਜ਼ਿਆਦਾ ਮਹਿੰਗੀ ਹੋਈ ਪਈ ਹੈ ਸਬਜ਼ੀ। ਤੇ ਟਾਈਮ ਹੋ ਗਿਆ ਸਾਢੇ ਸੱਤ ਦਾ। ਅੱਜ ਆਪਾਂ ਨੂੰ ਬਹੁਤ ਜਲਦੀ ਰੋਟੀ ਮਿਲ ਗਈ ਖਾਣ ਦੇ ਲਈ, ਕਿਉਂਕਿ ਮੌਸਮ ਖਰਾਬ ਹੋਣ ਕਰਕੇ ਹਨਾ ਜਲਦੀ ਰੋਟੀ ਲੱਗ ਗਈ ਸੀ ਤੇ ਸਬਜ਼ੀ ਸੁਬਜ਼ੀ ਵੀ ਇਸ ਟਾਈਮ ਨਾਲ ਹੀ ਬਣ ਗਈ ਸੀ। ਨਹੀਂ ਤਾਂ ਧੁੱਪ ਨੂੰ ਦੇਖ ਕੇ, ਜਿਵੇਂ ਕਹਿਣਾ ਨੇ ਮੰਮੀ ਸੂਰਜ ਨੂੰ ਦੇਖ ਕੇ ਕੰਮ ਕਰਦੇ ਹੁੰਦੇ ਆ, ਤੇ ਅੱਜ ਸੂਰਜ ਦਿਸਦਾ ਨਹੀਂ ਸੀ ਤੇ ਮੰਮੀ ਨੇ ਤਾਂ ਕਰਕੇ ਜਿਹੜੀ ਸਬਜ਼ੀ ਪਾਣੀ ਹੈ ਜਿਹੜਾ ਜਲਦੀ ਬਣਾ ਲਿਆ ਸੀਗਾ। ਚਲੋ ਜੀ, ਸਬਜ਼ੀ ਪਾਣੀ ਕਹਿ ਦਿੰਦੇ, ਰੋਟੀ ਪਾਣੀ, ਹਾਂ ਰੋਟੀ ਪਾਣੀ, ਮਿਸਟੇਕ ਹੋ ਜਾਂਦੀ ਹੈ ਬੋਲਣ ਦੇ ਵਿੱਚ।
ਸਬਜ਼ੀ ਪਾਣੀ ਜਾਂ ਰੋਟੀ ਪਾਣੀ?
ਮੈਨੂੰ ਅੱਜ ਪਤਾ ਨਹੀਂ ਕਿਵੇਂ ਜੇ ਲੱਗ ਰਿਹਾ ਵਲੌਗ ਬਣਾਉਣਾ, ਕਿਉਂਕਿ ਪਹਿਲਾਂ ਸਬਜ਼ੀ ਟੇਸਟੀ ਆ।
ਕਿਆ ਬਾਤਾਂ, ਬੜੇ ਸਿਰੇ।
ਹਮ ਪਹਿਲਾਂ ਕਿਉਂਕਿ ਤੀਆਂ ਦੇ ਵਲੌਗ ਚੱਲੀ ਗਏ ਹਨਾ, ਵਿੱਚ ਵੀ ਬੋਲੇ ਨਹੀਂ ਸੀ, ਉਵੇਂ ਰਿਕਾਰਡ ਕਰੀ ਜਾਂਦੇ ਸੀਗੇ।
ਹੂੰ ਹੂੰ
ਅੱਜ ਮੈਨੂੰ ਪਤਾ ਨਹੀਂ ਕਿਵੇਂ ਜੇ ਲੱਗੇ, ਜਿਵੇਂ ਪਹਿਲੀ ਵਾਰ ਜੇ ਵਲੌਗ ਬਣਾਉਣ ਲੱਗੇ ਸੀਗੇ। ਚਲੋ ਜੀ, ਰੋਟੀ ਖਾਈਏ ਆਪਾਂ, ਠਰੀ ਜਾਂਦੀ ਆ,
ਚਲੋ ਜੀ, ਛਕੋ ਕਰਾਂ ਪ੍ਰਸ਼ਾਦਾ ਪਾਣੀ।
ਫਿਰ ਕਰਦੇ ਆਂ ਗੱਲਬਾਤ। ਹਾਂਜੀ, ਆਪਾਂ ਆ ਗਏ ਸੀ ਰਸੋਈ ਦੇ ਵਿੱਚ, ਟਾਈਮ ਹੋ ਗਿਆ ਸਵਾ ਨੌ ਦਾ ਤੇ ਆਪਾਂ ਆਏ ਸੀਗੇ ਦੁੱਧ ਗਰਮ ਕਰਨ ਤੇ ਨਾਲੇ ਆਪਾਂ ਬੱਚਿਆਂ ਨੂੰ ਫੜਾਉਂਦੇ ਸੀਗੇ ਥੋੜਾ ਜਿਹਾ ਉਹ ਬ੍ਰਹਮੀ ਹੈ ਜਿਹੜਾ ਸ਼ੇਕ ਜਿਹਾ, ਉਹ ਪਸੰਦ ਕਰਦੇ ਆ ਤੇ ਠੰਡਾ ਹੀ ਬੱਚੇ ਤਾਂ ਹਜੇ ਠੰਡਾ ਦੁੱਧ ਪੀ ਕੇ ਖੁਸ਼ ਆ। ਅਸੀਂ ਦੋ ਕੁ ਜਾਣੇ ਗਰਮ ਪੀ ਲੈਂਦੇ ਆ ਤੇ ਦੋ ਕੁ ਜਾਣੇ ਪੀ ਲੈਂਦੇ ਆ ਠੰਡਾ। ਤੇ ਬਾਕੀ ਜਿਵੇਂ ਕਿ ਆਪਣੇ ਕੰਮ ਕਾਰ ਚੱਲ ਹੀ ਰਹੇ ਆ ਹਨਾ। ਬਾਕੀ ਜੇਕਰ ਆਪਾਂ ਨੂੰ ਕੱਲ ਨੂੰ ਕੋਈ ਕੰਮ ਕਾਰ ਨਾ ਹੋਇਆ ਤਾਂ ਆਪਾਂ ਚੱਲਾਂਗੇ ਆਪਣੇ ਪੇਕੇ ਪਿੰਡ, ਵੀਰੇ ਦੇ ਤੇ ਭਤੀਜੇ ਦੇ ਰੱਖੜੀ ਬੰਨਣ, ਤਾਂ ਆਪਾਂ ਤੁਹਾਡੇ ਨਾਲ ਹਨਾ ਰੱਖੜੀ ਵਾਲਾ ਨਾਲੇ ਆਪਾਂ ਬਲੌਗ ਬਣਾਵਾਂਗੇ ਪੇਕੇ ਪਿੰਡ ਦਾ ਤੇ ਨਾਲੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਪਲੀਜ਼ ਆਪਣੇ ਚੈਨਲ ਦੇ ਨਾਲ ਬਣੇ ਰਹੋ। ਤੇ ਕਿਉਂਕਿ ਹੁਣ ਰੱਖੜੀ ਹੈ ਜਿਹੜੀ ਨੇੜੇ ਆ ਗਈ ਹੈ। ਵੈਸੇ ਹਫਤਾ ਪਹਿਲਾਂ ਹਨਾ ਜਿਵੇਂ ਕਿ ਕੋਈ ਤਿੱਥ ਤਿਉਹਾਰ ਹੁੰਦਾ ਚੱਲ ਪੈਂਦਾ ਹੈਗਾ, ਤੇ ਇਹ ਤੋਂ ਬਾਅਦ ਵੀ ਹਫਤਾ ਚੱਲੇ ਜਾਂਦਾ ਰਹਿੰਦਾ ਹੈ। ਜਿਵੇਂ ਜੇਕਰ ਕੋਈ ਕਿਤੇ ਬਾਹਰ ਅੰਦਰ, ਜਿਵੇਂ ਕੋਈ ਸਕੂਲ ਜਾਂ ਕਿਤੇ ਵੀ ਕੋਈ ਜੌਬ ਕਰਦਾ ਅਗਲਾ ਹਨਾ, ਤਾਂ ਛੁੱਟੀ ਤੇ ਡਿਪੈਂਡ ਹੁੰਦਾ। ਜਦੋਂ ਛੁੱਟੀ ਹੋਊਗੀ ਤਾਂ ਫਿਰ ਉਦੋਂ ਹੀ ਜਾਇਆ ਜਾਂਦਾ ਹੈਗਾ, ਕਿਉਂਕਿ ਬਾਕੀ ਆਹ ਵਰਕਿੰਗ ਡੇ ਦੇ ਵਿੱਚ ਤਾਂ ਘਰੋਂ ਨਿਕਲਣਾ ਬਹੁਤ ਔਖਾ ਗਾ। ਤਾਂ ਕਰਕੇ ਆਪਾਂ ਨੂੰ ਵੀ ਸੰਡੇ ਦੀ ਛੁੱਟੀ ਹੋਊਗੀ ਤੇ ਸੈਟਰਡੇ ਨੂੰ ਆਪਾਂ ਆਪਣੇ ਘਰ ਦੇ ਜਿਹੜੇ ਸਾਰੇ ਕੰਮ ਕਾਰ ਆ ਨਿਬੇੜ ਕੇ ਸ਼ਾਮ ਨੂੰ ਚੱਲਾਂਗੇ। ਰੱਬ ਸੁੱਖ ਰੱਖੇ, ਸੋਹਣਾ ਜਿਹਾ ਦਿਨ ਚੜਾਵੇ ਤੇ ਕੋਈ ਕੰਮਕਾਰ ਹੈ ਜਿਹੜਾ ਜਾਣੀ ਕਿ ਕੋਈ ਜ਼ਿਆਦਾ ਜ਼ਰੂਰੀ ਨਾ ਹੋਇਆ ਵੀ ਬਾਹਲਾ, ਜੇ ਤਾਂ ਕੋਈ ਜ਼ਰੂਰੀ ਕੰਮ ਹੀ ਹੋ ਗਿਆ ਤਾਂ ਕੀ ਕਹਿਣਾ ਵੀ ਨਾ ਜਾਇਆ ਜਾਵੇ, ਨਹੀਂ ਤਾਂ ਸੰਡੇ ਨੂੰ ਚਲੇ ਜਾਵਾਂਗੇ। ਪਰ ਆਏ ਆ ਹਨਾ ਪੇਕੀ ਹੈ ਵੀ ਰਹਿਣ ਨੂੰ ਜੀ ਕਰਦਾ ਹੀ ਹੁੰਦਾ ਵੀ ਚੱਲ ਰਾਤ ਲਾ ਆਵਾਂਗੇ, ਮਿਲ ਆਵਾਂਗੇ ਆਪਦੇ, ਕੱਲ ਨੂੰ ਸ਼ਾਮ ਨੂੰ ਕੰਮ ਧੰਦੇ ਸਾਰੇ ਨਿਬੇੜ ਕੇ ਫਿਰ ਆਪਾਂ ਸ਼ਾਮ ਨੂੰ ਚਲੇ ਜਾਵਾਂਗੇ। ਘੰਟੇ ਦੀ ਵਾਟ ਹੈ, ਪੁੱਜ ਜਾਣਾ ਤੇ ਸੰਡੇ ਵਾਪਸ ਆ ਜਾਂਗੇ। ਜੇਕਰ ਕੋਈ ਕੰਮ ਹੀ ਪੈ ਗਿਆ ਤਾਂ ਫਿਰ ਸੰਡੇ ਚਲੇ ਜਾਵਾਂਗੇ ਹਨਾ।
ਚਲੋ ਸਾਰੀਆਂ ਭੈਣਾਂ ਹੁਣ ਤਾਂ ਆਪਦੇ ਪੇਕੇ ਪਿੰਡ ਜਾਣਗੀਆਂ, ਪੇਕੇ ਪਿੰਡਾਂ ਦੇ ਬਲੌਗ ਬਣਾਉਣਗੇ, ਜਿਹੜੇ ਵੀ ਬਲੌਗ ਬਣਾਉਂਦੇ ਆ ਹਨਾ, ਤੇ ਸਾਰੇ ਰੱਖੜੀ ਬੰਨਣਗੇ ਤੇ ਮਸਾਂ ਸਾਲ ਤੋਂ ਤਿਉਹਾਰ ਆਉਂਦਾ ਗਾ। ਤੇ ਚਲੋ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਹਨਾ ਆਪਣੇ ਬਲੌਗ the and, ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਜੋ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਕਈ ਹਨਾ ਭੈਣ ਭਰਾ ਇਦਾਂ ਦੇ ਨੇ ਹਨਾ ਜਿਹੜੇ ਆਪਣੇ ਬਲੌਗ ਤਾਂ ਡੇਲੀ ਦਿੰਦੇ ਨੇ, ਤਾਂ ਪਲੀਜ਼ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਜੋ ਵੀ ਆਪਣੇ ਚੈਨਲ ਤੇ ਆਉਂਦੇ ਨੇ ਤਾਂ ਪਲੀਜ਼ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਬੈਲ ਆਈਕਨ ਵੀ ਜ਼ਰੂਰ ਦਬਾਇਆ ਕਰੋ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ ਤੇ ਜੁੜੇ ਰਹੋ ਆਪਣੇ ਨਾਲ ਕਿਉਂਕਿ ਫੇਰ ਆਊਗਾ ਆਪਣਾ ਰੱਖੜੀ ਵਾਲਾ ਬਲੌਗ।